ਜਾ ਕੇ ਲਾ ਦੀਏ, ਜੇ ਤਿੰਨ ਪੰਜ ਕਰੇ ਦਰੀ ਵਾਂਗਰਾਂ ਵਿਛਾ ਦੀਏ, ਨੀ ਉਂਗਲਾਂ ਦੇ ਪੋਟਿਆਂ ਤੇ ਖੁੰਡਾਂ ਨੂੰ ਨਚਾ ਦੀਏ, ਜੇ ਆਈ ਉੱਤੇ ਆ ਜੀਏ ਤੇ ਪੋਸਟਾਂ ਮੁਕਾ ਦੀਏ, ਬਣਾ ਦੀਏ ਨੀ ਮਿਰਜ਼ਾਪੁਰ ਤੇਰੇ ਸ਼ਹਿਰ ਨੂੰ। ਉਹ ਚੰਗੀ ਤਰ੍ਹਾਂ ਜਾਣਦੇ ਆ ਬਿੱਲੋ ਸਾਡੇ ਵੈਰ ਨੂੰ, ਨੀ ਕਿੰਨਿਆਂ ਦੇ ਹਿੱਕਾਂ ਉੱਤੋਂ ਲੰਘੇ ਪੁੱਛੀਂ ਟਾਇਰ ਨੂੰ, ਨੀ ਦੇਖ ਸਾਡਾ ਕਹਿਰ ਕੁੜੇ ਡਰ ਪੈ ਜੇ ਕਹਿਰ ਨੂੰ। ਤੂੰ ਟਾਈਮ ਮੇਰਾ ਕਰਨਾ ਖਰਾਬ ਦੇਖੇ ਅੱਖਾਂ 'ਚ ਨੀ ਸੱਚੀ ਐ, ਨੀ ਟਾਈਮ 'ਚ ਬਣਾ ਲਈਏ ਨੀ ਲੱਖਾਂ 'ਚ, ਨੀ ਲੇਬਲ ਵਾਲੇ ਡੀਲ ਚੱਕੀ ਫਿਰਦੇ ਆ ਹੱਥਾਂ 'ਚ, ਨੀ ਸ਼ੇਰ ਕਦੇ ਦਿਸਦਾ ਨੀ ਭੇਡਾਂ ਦੀਆਂ ਇਕੱਠਾਂ 'ਚ, ਨੀ ਦੱਸਾਂ ਤੈਨੂੰ ਕਰਦਾ ਤਾਰੀਫਾਂ ਕਦੇ ਆਪ ਨੀ ਮੈਂ, ਕਿੰਨਿਆਂ ਦੇ ਮੱਥਿਆਂ ਤੇ ਚਾੜ੍ਹੀ ਫਿਰਾਂ ਤਾਪ ਨੀ, ਉਹ ਜਿੱਥੇ ਮੱਤ ਮਿਲਦੀ ਨੀ ਉੱਥੇ ਕੀਤੀ ਟਾਕ ਨੀ, ਮੈਂ ਚੰਗਿਆਂ ਦਾ ਯਾਰ ਤੇਜ ਬੰਦਿਆਂ ਦਾ ਬਾਪ।